ਕੱਲ ਨਾ ਮੈਂ ਦੋ ਜੱਜਾਂ ਦੀ ਇੰਟਰਵਿਊ ਵੇਖਦਾ ਸੀ, ਆ ਨੈੱਟ ਦੇ ਉੱਤੇ ਹੀ ਸੀ ਕੋਈ, ਤੇ ਉਹਦੇ ਤੇ ਆਇਆ ਵੀ ਦੋ ਬੱਚੇ ਜੱਜ ਬਣੇ ਐ, ਜੱਜ ਬਣੇ ਤੇ ਇਮਤਿਹਾਨ ਪਾਸ ਕੀਤਾ, ਵੱਡੇ ਅਹੁਦਿਆਂ ਤੇ ਪਹੁੰਚ ਗਏ। ਤੇ ਉਹਨਾਂ ਨੂੰ ਪੁੱਛਿਆ ਗਿਆ, ਇੱਕ ਬੱਚੇ ਨੂੰ ਪੁੱਛਿਆ, ਪਹਿਲੇ ਨੂੰ, ਜੱਜ ਦੇ ਘਰ ਇੰਟਰਵਿਊ ਲੈਣ ਵਾਸਤੇ ਮੀਡੀਏ ਵਾਲੇ ਗਏ, ਉਹਨੂੰ ਪੁੱਛਿਆ, ਦੱਸੋ ਬਈ ਕਿਵੇਂ ਗੱਲ ਫੀਲ ਕਰਦੇ ਹੋ? ਕਹਿੰਦਾ ਬਹੁਤ ਚੰਗਾ, ਗਰੀਬੀ ਚੋਂ ਉੱਠ ਕੇ ਮੈਂ ਜੱਜ ਬਣਿਆ। ਉਦੋਂ ਬਾਅਦ ਉਹਨੂੰ ਪੁੱਛਿਆ ਬਈ ਇਹ ਤੁਸੀਂ ਇਹਦੇ ਵਿੱਚ ਕਿਹਨੂੰ ਕ੍ਰੈਡਿਟ ਕਿਹਨੂੰ ਦੇਣਾ ਚਾਹੁੰਦੇ ਹੋ, ਵੀ ਕਿਹਨੇ ਕੀਤਾ, ਕਿਵੇਂ, ਇਹ ਕ੍ਰੈਡਿਟ ਕਿਹਨੂੰ ਦੇਣਾ? ਉਹ ਕਹਿੰਦਾ ਬਸ ਰੱਬ ਦੀ ਕਿਰਪਾ ਹੋ ਗਈ, ਰੱਬ ਮੇਰੇ ਤੇ ਦਿਆਲ ਹੋ ਗਿਆ। ਉਹ ਹਿੰਦੂ ਮਾਈਂਡਡ ਸੀਗਾ, ਹਿੰਦੂ ਫੈਮਿਲੀ ਚੋਂ ਸੀ। ਭਗਵਾਨ ਦੀ ਕਿਰਪਾ, ਭਗਵਾਨ ਦੀ ਕਿਰਪਾ ਨਾਲ ਮੈਂ ਇੱਥੇ ਤੱਕ ਪਹੁੰਚ ਗਿਆ ਤੇ ਉਹਦੀ ਕਿਰਪਾ ਬਸ। ਪਹਿਲੇ ਦੀ ਇੰਟਰਵਿਊ ਇਹ ਹੈ। ਤੇ ਉਸੇ 5 ਮਿੰਟ ਦੇ ਵਿੱਚ ਦੂਜੇ ਦੇ ਘਰ ਜਾਂਦੇ ਆ ਜੱਜ ਦੇ, ਜੱਜ ਬਣਿਆ ਬੱਚਾ ਤੇ ਉਹ ਲੜਕੀ ਹੈ। ਤੇ ਉਹਨੂੰ ਪੁੱਛਿਆ ਗਿਆ ਵੀ ਤੂੰ ਦੱਸ ਕੀ ਕਹਿਣਾ ਚਾਹੁੰਦੀ ਹੈ ਵੀ ਜਿਹੜਾ ਤੂੰ ਜੱਜ ਬਣੀ ਹੈ ਤੇ ਤੂੰ ਕਿਹਨੂੰ ਕ੍ਰੈਡਿਟ ਦੇਣਾ ਚਾਹੁੰਦੀ ਹੈ, ਕਿਵੇਂ ਤੂੰ ਜੱਜ ਬਣੀ? ਤੇ ਉਹ ਬੱਚੀ ਕਹਿਣ ਲੱਗੀ ਕਿ ਕੁਦਰਤ ਨੇ, ਪਰਮਾਤਮਾ ਨੇ ਸਾਨੂੰ ਦਿਮਾਗ ਦਿੱਤਾ ਤੇ ਸਾਨੂੰ ਮਿਹਨਤ ਕਰਨੀ ਚਾਹੀਦੀ ਹੈ। ਮਿਹਨਤ ਕਰਕੇ, ਹਿੰਮਤ ਕਰਕੇ, ਦਲੇਰੀ ਕਰਕੇ ਬੰਦਾ ਕੁਝ ਵੀ ਪ੍ਰਾਪਤ ਕਰ ਸਕਦਾ ਹੈ। ਮੇਰੇ ਪਿਤਾ ਨੇ ਕਿਹਾ ਸੀ, ਬੇਟਾ ਵੱਧ ਤੋਂ ਵੱਧ ਪੜ੍ਹ, ਤੇਰੀ ਮਿਹਨਤ ਦੇ ਕਰਕੇ ਸਾਰਾ ਕੁਝ ਹੋਣਾ, ਤੇਰੀ ਮਿਹਨਤ ਕਰਕੇ ਸਭ ਕੁਝ ਹੋਏਗਾ। ਮਿਹਨਤ ਮੈਂ ਬਹੁਤ ਕੀਤੀ ਹੈ, ਘਾਲਣਾ ਬਹੁਤ ਘਾਲੀ ਹੈ। ਮਿਹਨਤ ਕਰਕੇ, ਮੇਰੇ ਮਾਪਿਓ ਦੀ ਹਿੰਮਤ ਕਰਕੇ, ਮੇਰੇ ਮਾਪਿਓ ਦਾ ਹੌਸਲਾ ਮੈਨੂੰ ਦਿੱਤਾ, ਪੜ੍ਹ ਬੇਟਾ ਅਸੀਂ ਤੇਰੇ ਨਾਲ ਆ, ਧੀ ਨੂੰ ਲੋਕੀ ਪੜ੍ਹਾਉਂਦੇ ਨਹੀਂ, ਉਹਨਾਂ ਨੇ ਮੈਨੂੰ ਹੌਸਲਾ ਦਿੱਤਾ ਤੇ ਅੱਜ ਮੈਂ ਜੱਜ ਬਣ ਗਈ। ਉਹ ਦੋਨਾਂ ਇੰਟਰਵਿਊਜ਼ ਨੂੰ ਮੈਂ ਵੇਖਦਾ ਸੀ। ਹੁਣ ਮੈਂ ਉਹ ਨੋਟ ਕਰਦਾ ਸੀ ਵੀ ਪਹਿਲੇ ਨੇ ਸਿਰਫ ਇੰਨਾ ਹੀ ਗੱਲ ਕਹੀ ਵੀ ਭਗਵਾਨ ਦੀ ਮੇਰੇ ਤੇ ਕਿਰਪਾ ਹੋ ਗਈ। ਦੂਜੇ ਨੇ ਕਿਹਾ ਕਿ ਮੈਂ ਮਿਹਨਤ ਕੀਤੀ, ਮੇਰੇ ਮਾਪਿਓ ਨੇ ਮੇਰਾ ਸਾਥ ਦਿੱਤਾ ਤੇ ਮਿਹਨਤ ਕਰਕੇ ਅਸੀਂ ਅੱਗੇ ਤੋਂ ਅੱਗੇ ਜੋ ਕੁਝ ਵੀ ਹੋਵੇ ਪ੍ਰਾਪਤ ਕਰ ਸਕਦੇ ਹਾਂ। ਹੁਣ ਇਹ ਗੱਲ ਸੁਣਿਓ, ਜਿਹੜੇ ਮੁੰਡਿਆਂ ਨੇ ਜਿੰਮ ਕੀਤੀ ਤੁਹਾਡੇ ਚ ਵੀਰੋ, ਜੱਜਾਂ ਨੂੰ ਛੱਡ ਦਿਓ, ਆਪਣੇ ਤੇ ਲੈ ਆਓ ਗੱਲ, ਜਮਾਂ ਹੀ ਸਿੱਧੀ ਸਮਝ ਆ ਜਾਊ। ਤੁਹਾਡੇ ਵਿੱਚ ਜਿਹੜੇ ਮੁੰਡੇ ਜਿੰਮ ਜਾਂਦੇ ਆ, ਜਿਹਦੇ ਡੌਲੇ ਬਣ ਗਏ, ਉਹਨੂੰ ਪੁੱਛਿਆ ਜਾਵੇ, ਉਹਨੂੰ ਮੈਂ ਸਵਾਲ ਕਰਾਂ, ਹਾਂ ਬਈ ਇਹ ਜਿਹੜੇ ਡੌਲਿਆਂ ਦੀ ਦਾਤ ਮਿਲੀ ਹੈ ਤੈਨੂੰ, ਭਲਾ ਕਿਵੇਂ ਬਈ, ਕਿਵੇਂ ਬਣੇ ਆ? ਤੇ ਜੇ ਅੱਗੋਂ ਫਿਰ ਉਹ ਮੈਨੂੰ ਕਹਵੇ, ਪਹਿਲੇ ਜੱਜ ਵਾਲਾ ਜਵਾਬ ਦੇਵੇ, ਪਹਿਲੇ ਵਾਲਾ ਵੀ ਪਰਮਾਤਮਾ ਦੀ ਮੇਰੇ ਤੇ ਕਿਰਪਾ ਹੋ ਗਈ, ਬਸ ਤਰਸ ਕਰ ਲਿਆ ਉਹਨੇ, ਪਤਾ ਨਹੀਂ ਕਿਵੇਂ ਦਿਆਲ ਹੋ ਗਿਆ। ਵੀ ਤੂੰ ਸੁੱਤਾ ਪਿਆ ਸੀ, ਸਵੇਰੇ ਉੱਠ ਕੇ ਵੇਖਿਆ ਤੇ ਡੌਲੇ ਆਏ ਹੋਏ ਸੀ। ਐਦਾਂ ਹੁੰਦਾ ਨਹੀਂ ਨਾ, ਪ੍ਰੈਕਟੀਕਲ ਗੱਲ ਤੇ ਹੈ ਨਹੀਂ ਵੀ ਰੱਬ ਤੇਰੇ ਤੇ ਖੁਸ਼ ਹੋ ਗਿਆ, ਰੱਬ ਤੇਰੇ ਤੇ ਦਿਆਲ ਹੋ ਗਿਆ, ਤੇਰੇ ਡੌਲੇ ਆਪੇ ਹੀ ਆ ਗਏ ਸਵੇਰ ਨੂੰ।
ਹੁਣ ਦੂਜਾ ਬੱਚਾ ਪਤਾ ਕੀ ਕਹਿੰਦਾ? ਉਹ ਕਹਿੰਦਾ, ਜੀ ਗੱਲ ਤੇ ਠੀਕ ਆ ਵੀ ਡੌਲੇ ਤੇ ਬਣੇ ਆ, ਪਰ ਸਾਲ 2 ਲੱਗੇ ਆ ਤੇ 2-2 ਘੰਟੇ ਲੱਗੇ ਆ। ਨਾਗਾ ਨਹੀਂ ਪਾਇਆ, ਜਿੰਮ ਜਾਂਦਾ ਰਿਹਾ, ਪਸੀਨਾ ਕੱਢਦਾ ਰਿਹਾ, ਗਰਮੀ ਹੋਵੇ ਸਰਦੀ ਹੋਵੇ, ਮਿਹਨਤ ਬਹੁਤ ਕੀਤੀ ਹੈ ਤੇ ਮਿਹਨਤ ਕਰਕੇ ਅੱਜ ਇਹ ਇੱਥੇ ਤੱਕ ਮੈਂ ਪਹੁੰਚਿਆ। ਹੁਣ ਇੱਕ ਬੱਚਾ, ਹੁਣ ਦੱਸੋ, ਹੁਣ ਇਹਦੇ ਤੋਂ ਦੋਨਾਂ ਤੋਂ ਸਿੱਖਿਆ ਲੈਣੀ ਆਪਾਂ, ਦੋਨਾਂ ਤੋਂ ਸਿੱਖਣਾ। ਹੁਣ ਇੱਕ ਕਹਿੰਦਾ ਰੱਬ ਦੀ ਕਿਰਪਾ, ਹੁਣ ਉਹ ਬੰਦਾ ਕਹਿੰਦਾ ਫਿਰ ਅੱਛਾ, ਫਿਰ ਰੱਬ ਖੁਸ਼ ਕਰੀਏ। ਇੱਕ ਨੇ, ਕਿਉਂਕਿ ਰੱਬ ਦੀ ਕਿਰਪਾ ਹੋਈ ਹੈ, ਰੱਬ ਨੂੰ ਖੁਸ਼ ਕਰਨਾ ਫਿਰ। ਉਹ ਕਹਿੰਦਾ ਰੱਬ ਕਿਵੇਂ ਖੁਸ਼ ਕਰੀਏ? ਹਿੰਦੂ ਕਹਿੰਦਾ ਮੰਦਰ ਚੱਲੀਏ। ਮੰਦਰ 'ਚ ਗਾਂਹ ਪੁਜਾਰੀ ਜੀ ਬੈਠੇ, ਉਹ ਦੱਸਣਗੇ ਵੀ ਅਸੀਂ ਪੀਏ ਹੁੰਨੇ ਆ ਭਗਵਾਨ ਦੇ, ਸਾਡੇ ਨਾਲ ਗੱਲ ਕਰੋ ਪਹਿਲਾਂ। ਤੁਹਾਨੂੰ ਪਤਾ ਨਹੀਂ ਵੀ ਭਗਵਾਨ ਦੀ ਮੂਰਤੀ ਸਾਡੇ ਤੋਂ ਭੋਜਨ ਛਕਦੀ ਹੈ, ਰੋਟੀ ਪਾਣੀ ਅਸੀਂ ਖਵਾਉਣਾ, ਦੁੱਧ ਅਸੀਂ ਪਿਆਣਾ, ਭੋਗ ਅਸੀਂ ਲਵਾਉਣਾ ਹੈ। ਸਾਡੀ ਸਿੱਧੀ ਗੱਲ ਹੈ, ਪੀਏ ਅਸੀਂ ਆ, ਸਾਡੇ ਨਾਲ ਪਹਿਲਾਂ ਗੱਲ ਕਰੋ। ਹੋ ਗਿਆ ਪੁਜਾਰੀ ਬਾਤ ਸ਼ੁਰੂ। ਤੇ ਜੇ ਅਗਲਾ ਸਿੱਖ ਹੋਊ, ਉਹ ਗੁਰਦੁਆਰੇ ਜਾ ਵੜਦਾ। ਤੇ ਗੁਰਦੁਆਰੇ ਵਾਲੇ ਸਾਡੇ ਵਾਲੇ ਕਹਿੰਦੇ ਵੀ ਅਰਦਾਸ ਮੈਂ ਕਰਦਾ, ਕੋਈ ਨਹੀਂ, ਤੂੰ ਲਿਆ ਰੁਮਾਲਾ ਲਿਆ, ਪ੍ਰਸ਼ਾਦ ਲਿਆ। ਉੱਥੇ ਵੀ ਸਾਰੇ ਦਾ ਸਾਰਾ ਢਾਂਚਾ ਸਥਾਪਿਤ ਕੀਤਾ ਹੋਇਆ। ਆਂਹਦਾ ਮਸਜਿਦ ਜਾ ਵੜਿਆ, ਉੱਥੇ ਉਦਾਂ ਦਾ ਤਰੀਕਾ ਦੱਸਣਗੇ, ਲਿਆ ਭਾਈ, ਲਿਆ, ਤੇਰੀ ਅਰਦਾਸ ਕਰਦੇ ਆ। ਰੱਬ ਦਿਆਲ ਹੋ ਜਾਂਦਾ, ਰੱਬ ਤੇ ਕਿਰਪਾ ਕਰ ਦਿੰਦਾ। ਉਹ ਚਾਹਵੇ ਤੇ ਕੀ ਨਹੀਂ ਕਰ ਸਕਦਾ? ਜੱਜ ਬਣਾ ਸਕਦਾ ਹੈ, ਗੱਲ ਹੀ ਕੋਈ ਨਹੀਂ। ਜੇ ਹੁਣ ਮੈਂ ਹੋਵਾਂ ਗਾਂਹ ਗ੍ਰੰਥੀ ਤੇ ਮੈਂ ਗਾਂਹ ਕਹਾਂ ਵੀ ਡੌਲਿਆਂ ਦੀ ਕਿਹੜੀ ਗੱਲ ਹੈ, ਰੱਬ ਕਿਰਪਾ ਕਰ ਦਿੰਦਾ, ਲੈ ਬਣ ਗਏ ਬਸ, ਮੈਂ ਕਰ ਦੇਣਾ ਅਰਦਾਸ। ਇਹ ਪ੍ਰੈਕਟੀਕਲ ਗੱਲ ਹੈ? ਕਿਸੇ ਹਿਸਾਬ ਨਾਲ ਸੈਂਸ ਬਣਦੀ ਇਸ ਗੱਲ 'ਚ? ਸੈਂਸ। ਜੇ ਇੱਕ ਦੂਜਾ ਬੱਚਾ ਹੈ, ਉਹਨੇ ਇਹ ਗੱਲ ਕਹੀ ਹੈ ਕਿ ਮੈਂ ਮਿਹਨਤ ਕੀਤੀ ਹੈ, ਹਿੰਮਤ ਕੀਤੀ ਹੈ, ਕੁਦਰਤ ਨੇ ਮੈਨੂੰ ਘੜਿਆ ਆ, ਮਿਹਨਤ ਕਰਕੇ ਮੈਂ ਜੱਜ ਬਣੀ ਆ। ਮੇਰੀ ਚੇਤਾ ਰੱਖਿਓ ਗੱਲ, ਰੱਬ ਦੀ ਰਹਿਮਤ ਤੇ ਸਭ ਤੇ ਹੈ। ਪਰਮਾਤਮਾ ਨੇ ਸਾਨੂੰ ਬਣਾਇਆ ਆ, ਉਹ ਯੂਨੀਵਰਸ ਦੇ ਨਾਲ ਅਸੀਂ ਜੁੜੇ ਹੋਏ ਆ, ਕੁਦਰਤ ਦੇ ਨਾਲ ਅਸੀਂ ਅਟੈਚ ਆ, ਰੱਬ ਤੋਂ ਬਿਨਾਂ ਅਸੀਂ ਕੁਝ ਨਹੀਂ। ਆ ਸਾਰੇ ਪਾਸੇ ਜਿਹੜੀ ਯੂਨੀਵਰਸਲ ਐਨਰਜੀ ਨੂੰ ਅਸੀਂ ਪ੍ਰਮਾਤਮਾ ਕਹਿੰਦੇ ਆ, ਉਸ ਯੂਨੀਵਰਸਲ ਐਨਰਜੀ ਦਾ ਅਸੀਂ ਇੱਕ ਪਾਰਟ ਹਾਂ, ਇੱਕ ਹਿੱਸਾ ਹਾਂ, ਰੱਬ ਦਾ ਅਸੀਂ ਛੋਟਾ ਜਿਹਾ ਅੰਸ਼ ਹਾਂ, ਉਹਦੇ ਨਾਲ ਤੇ ਜੁੜੇ ਹੀ ਹੋਏ ਆ, ਪਰ ਮਿਹਨਤ ਸਾਨੂੰ ਕਰਨੀ ਪੈਣੀ ਹੈ। ਆਖੋ ਸਤਨਾਮ। ਚਾਹੇ।